ਸਵਾਗਤ ਹੈ ਮਿੱਤਰੋ ਤੁਹਾਡਾ Khush Bhana Farm YouTube channel ਉੱਤੇ। ਅੱਜ ਦੀ video ਵੀ ਆਪਣੇ ਹੀ ਫਾਰਮ ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਤੋਂ। ਅੱਜ ਦੀ video ਵਿੱਚ ਇੱਕ ਪਹਿਲਣ ਝੋਟੀ ਵਿਖਾਉਣੀ ਹੈ, ਸੂਈ ਨੂੰ ਅੱਜ ਦੂਜਾ ਦਿਨ ਹੈ। ਸਾਫ ਸੁਥਰੀ ਸੋਹਣੀ ਝੋਟੀ ਹੈ, ਪਿਓਰ ਮੋਹਰਾ ਚ ਪਾਸ ਹੈ। ਕੁਆਲਿਟੀ ਚੈੱਕ ਕਰ ਸਕਦੇ ਹੋ ਝੋਟੀ ਦੀ, ਇੱਕ ਨੰਬਰ ਕੁਆਲਿਟੀ ਹੈ ਝੋਟੀ ਦੀ। ਜੋ ਕਿ ਇਸਨੇ ਜਨਮ ਦਿੱਤਾ ਉਹ ਕੱਟੀ ਨੂੰ ਦਿੱਤਾ, ਕੱਟੀ ਵੀ ਮਗਰ ਬਹੁਤ ਜ਼ਿਆਦਾ ਸੋਹਣੀ ਆ। ਸਭ ਤੋਂ ਪਹਿਲਾਂ ਤੁਸੀਂ ਸਿੰਗ ਦੀ ਕੁਆਲਿਟੀ ਚੈੱਕ ਕਰਿਓ, ਦੇਖ ਸਕਦੇ ਹੋ ਸੋਹਣਾ ਸਿੰਗ ਆ ਝੋਟੀ ਦਾ, ਚੰਗੀ ਰਾਜੀ ਪਲੀ ਸਵੀਂ ਝੋਟੀ ਆ। ਇਸ ਵਕਤ ਝੋਟੀ ਥੱਲੇ ਅੱਠ ਕਿਲੋ ਬੌਲਾ ਹੈ, ਆਰਾਮ ਨਾਲ ਝੋਟੀ ਬਾਰਾਂ ਲੀਟਰ ਦੁੱਧ ਦਊਗੀ, ਬਾਕੀ ਸੇਵਾ ਤੇ ਬਹੁਤ ਜ਼ਿਆਦਾ ਨਿਰਭਰ ਹੁੰਦਾ ਹੈ। ਸਾਫ ਸੁਥਰੀ ਸੋਹਣੀ ਝੋਟੀ ਆ, ਰਾਜੀ ਪਲੀ ਸਵੀਂ ਝੋਟੀ ਆ, ਚੈੱਕ ਕਰ ਸਕਦੇ ਹੋ ਤੁਸੀਂ। ਕੁਆਲਿਟੀ ਵਾਈਜ਼ ਝੋਟੀ ਬਹੁਤ ਜ਼ਿਆਦਾ ਵਧੀਆ, ਥੋੜ੍ਹਾ ਜਿਹਾ ਕੈਮਰੇ ਤੋਂ ਡਰ ਰਹੀ ਹੈ ਝੋਟੀ, ਚੈੱਕ ਕਰ ਸਕਦੇ ਹੋ ਤੁਸੀਂ। ਹਵਾਨਾ ਚੈੱਕ ਕਰ ਸਕਦੇ ਹੋ, ਹਵਾਨੇ ਵਿੱਚ ਥਣਾਂ ਦੀਆਂ ਨਖੇਰਾਂ ਚੈੱਕ ਕਰ ਸਕਦੇ ਹੋ, ਥਣ ਦੇਖ ਸਕਦੇ ਹੋ, ਚਾਰਾਂ ਗੁੱਠਾਂ ਤੇ ਥਣ ਲੱਗਾ, ਸਾਫ ਸੁਥਰਾ ਮੋਟੀ ਚਵਾਈ ਵਾਲਾ ਥਣ ਹੈ, ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਹਵਾਨਾ। ਜੇਕਰ ਇਹ ਝੋਟੀ ਕਿਸੇ ਵੀ ਵੀਰ ਨੂੰ ਪਸੰਦ ਆਉਂਦੀ ਹੈ, ਉਹ ਖਰੀਦਣਾ ਚਾਹੁੰਦਾ ਹੈ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਬਿਆਸੀ ਚੌਦਾਂ ਛੇ ਚੁਤਾਲੀ, ਅਠਾਨਵੇਂ ਸੱਤ ਬਿਆਸੀ ਚੌਦਾਂ ਛੇ ਚੁਤਾਲੀ। ਜੋ ਕਿ ਇਸ ਝੋਟੀ ਦਾ ਮੁੱਲ ਹੈ ਉਹ video ਵਿੱਚ ਨਹੀਂ ਕੀਤਾ ਗਿਆ, ਫੋਨ ਉੱਪਰ ਹੀ ਕੀਤਾ ਜਾਊਗਾ। ਕੋਲੇ ਆ ਕੇ ਤੁਸੀਂ ਆਪਣੀ ਤਸੱਲੀ ਕਰਕੇ ਝੋਟੀ ਨੂੰ ਖਰੀਦ ਕੇ ਲਿਜਾ ਸਕਦੇ ਹੋ। ਸਾਫ ਸੁਥਰੀ ਸੋਹਣੀ ਝੋਟੀ ਆ, ਹਰੇਕ ਪੱਖ ਤੋਂ ਇੱਕ ਨੰਬਰ ਹੈ। ਬਾਕੀ ਆਪਣੀ ਇਸ video ਨਾਲ ਬਣੇ ਰਹੋ, video ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਧੰਨਵਾਦ।